ਬਾਬਾ ਜੀ, ਇਹ ਵਾਲੀ ਜਿਹੜੀ ਅ, ਗਊ ਸੀ,
ਹਾਂਜੀ ਹਾਂਜੀ, ਇਹ ਸਾਹਮਣੇ ਵਾਲਾ ਥਣ ਸੀ, ਸਫੈਦ ਵਾਲਾ ਜਿਹੜਾ ਡੱਬਾ ਥਣ ਦੀ ਦਾ, ਇਹੀ ਥਣ ਸੀ ਜੀ। ਇਹ ਦਵਾ ਦੇਣ ਤੋਂ ਬਾਅਦ ਇਸ ਤਰ੍ਹਾਂ ਹੋ ਗਿਆ ਜਿਵੇਂ ਥਣ ਨੂੰ ਕੁਝ ਹੋਇਆ ਨਹੀਂ ਹੁੰਦਾ ਜੀ। ਹੁਣ ਬਹੁਤ ਵਧੀਆ ਚੱਲ ਰਿਹਾ ਜੀ, ਵਧੀਆ ਦੁੱਧ ਆ ਰਿਹਾ ਜੀ।
ਬਾਬਾ ਜੀ ਮੇਰੇ ਕੋਲ ਆਏ, ਕਹਿੰਦੇ ਮੈਂ ਬੜੇ ਇੰਜੈਕਸ਼ਨ ਲਵਾਏ ਨੇ।
ਕਿੰਨੀ ਕੁ ਵਾਰ ਲਵਾਏ ਤੁਸੀਂ?
ਉਹਦੇ ਬਹੁਤ ਵਾਰੀ ਲਵਾਏ ਜੀ, ਟੋਕਰਾ ਭਰ ਕੇ ਸੱਟੇ ਬਾਹਰ
ਟੀਕੇ ਇੰਨੇ ਲੱਗਦੇ ਸੀ?
ਇੰਨੇ ਲੱਗਦੇ ਸੀ ਜੀ। ਹਾਂਜੀ,
ਕਿੰਨੀ ਕੁ ਵਾਰ ਜਿਹੜੀ ਮੈਡੀਸਨ ਹੈਗੀ ਉਹ ਦੇਣੀ ਪਈ?
ਦੋ ਦੋ ਸ਼ੀਸ਼ੀਆਂ ਪਈਆਂ ਸੀ ਜੀ।
ਅੱਛਾ,
ਉਸ ਤੋਂ ਬਾਅਦ ਛੇ ਮਹੀਨੇ ਹੋ ਗਏ, ਕੋਈ ਪ੍ਰੋਬਲਮ ਨਹੀਂ ਜੀ।
ਤੁਸੀਂ ਕਿਹੜੀ ਨੁਸਖੇ ਦਾ ਸਭ ਤੋਂ ਬੈਸਟ ਰਿਜ਼ਲਟ ਲਿਆ ਰਣਵੀਰ ਜੀ ਇੱਥੇ?
ਹੁਣ ਇੱਕ ਨੰਬਰ ਦਾ ਸਭ ਤੋਂ ਜ਼ਿਆਦਾ ਜਿਹੜਾ ਦੁੱਧ ਤੋਂ ਜੀ, ਜਾਂ ਸਵੇਰੇ ਦਿੱਤੇ ਆ ਸ਼ਾਮ ਨੂੰ ਆਪਣਾ ਰਿਜ਼ਲਟ ਪੂਰਾ ਮਿਲਦਾ ਹੈ।
ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈ ਸਹਾਇਕ ਧੰਦੇ ਵਜੋਂ ਡੈਰੀ ਫਾਰਮਿੰਗ ਦਾ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀ ਤੁਹਾਨੂੰ?
ਸਭ ਤੋਂ ਜ਼ਿਆਦਾ ਤਾਂ ਮੈਂ ਸਟੇਟਸ ਥਣਾਂ ਤੋਂ ਹੁੰਦੀ, ਥਣ ਰੋਗ ਜਿਹਨੂੰ ਥਣਲਾ ਰੋਗ ਕਹਿੰਦੇ ਆ ਜੀ।
ਠੀਕ ਹੈ,
ਹਾਂਜੀ, ਦੂਸਰੀ ਰਿਪੀਟਰ ਦੀ ਜ਼ਿਆਦਾ ਆਉਂਦੀ ਹੁੰਦੀ ਸੀ ਜੀ। ਦੋ ਸ਼ੀਸ਼ੀਆਂ ਦਿੱਤੀਆਂ ਜਾਂ ਰਿਪੀਟਰ ਦੀ ਪ੍ਰੋਬਲਮ ਖਤਮ ਹੋ ਜਾਂਦੀ ਹੈ ਜੀ।
ਇੱਕ ਨੰਬਰ ਮਸਟੈਚਸ ਵਾਸਤੇ, ਜਿਵੇਂ ਕੋਈ ਲੇਵਾ ਸਖਤ ਹੋ ਗਿਆ, ਹਵਾਨਾ ਸੋਜ ਪੈ ਗਈ, ਹਵਾਨੇ 'ਚ ਗੰਢ ਏ, ਰਸੌਲੀ ਏ, ਤੇ ਇਹਦੇ ਨਾਲ ਆਪਾਂ ਨੂੰ ਇੱਕ ਅੱਠ ਨੰਬਰ ਵੀ ਦੇਣੀ ਪੈਂਦੀ ਹੈ, ਕਿਉਂਕਿ ਇਹ ਦੋਵੇਂ ਦਵਾਈਆਂ ਮਿਕਸ ਹੋਣਗੀਆਂ ਨਾ ਤਾਂ ਰਿਜ਼ਲਟ ਬਹੁਤ ਬੰਪਰ ਮਿਲੇਗਾ ਇਹਦਾ।
ਠੀਕ ਹੈ, ਠੀਕ ਹੈ,
ਫਿਰ ਦੋ ਨੰਬਰ ਵਾਲੀ ਆ ਗਈ, ਜਿਹੜਾ ਪਸ਼ੂ ਬੋਲਦਾ ਨਹੀਂ, ਪਸ਼ੂ ਗੂੰਗਾ ਹੁੰਦਾ, ਉਹਦੇ ਵਾਸਤੇ।
ਠੀਕ ਹੈ, ਠੀਕ ਹੈ,
ਤਿੰਨ ਨੰਬਰ ਆ ਗਈ, ਜਿਹੜਾ ਪਸ਼ੂ ਪਿੱਛਾ ਕੱਢਦਾ, ਪਿੱਛੇ ਵਾਸਤੇ।
ਠੀਕ ਹੈ,
ਉੱਦਾਂ ਦਾ ਚਾਰ ਨੰਬਰ ਦੀ ਅਲੱਗ-ਅਲੱਗ, ਪੰਜ ਨੰਬਰ ਫੀਵਰ ਵਾਸਤੇ ਆ ਗਈ, ਦਸ ਨੰਬਰ ਦੁੱਧ ਵਾਲੀ ਆ ਗਈ, ਉਨੱਤੀ ਨੰਬਰ ਆ ਗਈ, ਛੱਬੀ ਨੰਬਰ ਇਮਿਊਨਿਟੀ ਜਿਹੜੀ ਪਸ਼ੂ ਦੀ ਬਹੁਤ ਵੀਕਨੈਸ ਹੈ ਉਹਦੇ ਵਾਸਤੇ ਆ ਗਈ।
ਠੀਕ ਹੈ, ਮਤਲਬ ਡਾਕਟਰ ਦੀ ਲੋੜ ਨਹੀਂ ਹੈ।
ਹਾਂਜੀ, ਡਾਕਟਰ ਦੀ ਲੋੜ ਨਹੀਂ।
ਜੋ ਟੀਕੇ ਲਗਾਉਣੇ ਆ ਜਾਂ ਐਂਟੀਬਾਇਓਟਿਕ ਆਪਾਂ ਲਗਾਉਣੇ ਆ, ਡੋਜ਼ ਦਿੰਦੇ ਆ, ਫਿਰ ਉਹਦੇ ਨਾਲ ਦੁੱਧ 'ਤੇ ਪ੍ਰੋਬਲਮ ਆ ਜਾਂਦੀ, ਦੁੱਧ ਸੁਕਾ ਜਾਂਦਾ, ਤੇ ਇਹਦੇ ਨਾਲ ਦੁੱਧ ਨਹੀਂ ਸੁੱਕਦਾ ਜੀ।
ਕਿੰਨਾ ਦੁੱਧ ਹੈਗਾ ਬਾਬਾ ਜੀ ਆਪਣੇ ਕੋਲ?
ਮੇਰੇ ਕੋਲ ਇਸ ਟਾਈਮ ਸੌ ਲੀਟਰ ਦੇ ਲਗਭਗ ਹੈ ਜੀ।
ਇਹ ਨੁਸਖੇ ਫਾਰਮੂਲੇ ਕੰਮ ਕਿਵੇਂ ਕਰਦੇ ਨੇ, ਦੇਣੇ ਕਿਵੇਂ ਪੈਂਦੇ ਨੇ?
ਇਹ ਜੀ ਇੱਕ ਨੰਬਰ ਤੇ ਅੱਠ ਨੰਬਰ ਦਿਨ ਦੇ ਵਿੱਚ ਤੀਹ ਤੀਹ ਐਮ ਐਲ ਤਿੰਨ ਵਾਰੀ ਦੇਣੀ ਹੁੰਦੀ ਹੈ ਸਿਰਿੰਜ ਦੇ ਨਾਲ।
ਠੀਕ ਹੈ,
ਤੇ ਜਦੋਂ ਕੋਈ ਵੀ ਜ਼ਿਮੀਂਦਾਰ ਤਿੰਨ ਤੋਂ ਚਾਰ ਦਿਨ ਯੂਜ਼ ਕਰਦਾ, ਉਸ ਤੋਂ ਬਾਅਦ ਨੂੰ ਅਸਰ ਆਪਣੇ ਆਪ ਦਿਖਦਾ ਜੀ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਜੀ, ਤੁਹਾਨੂੰ ਲੱਗਦਾ ਹੈ ਕਿ ਜੇਕਰ ਸਹੀ ਤਰੀਕੇ ਨਾਲ ਸਹੀ ਨੁਸਖੇ, ਸਹੀ ਫਾਰਮੂਲੇ, ਸਹੀ ਦੇਖਭਾਲ ਡੰਗਰਾਂ ਪਸ਼ੂਆਂ ਦੀ ਹੋਈ ਜਾਵੇ, ਇਹ ਕੋਈ ਘਾਟੇ ਵਾਲਾ ਸੌਦਾ ਹੈ?
ਨਾ ਜੀ ਨਾ ਨਾ, ਜਿਵੇਂ ਸਾਡੇ ਦਾਦਾ ਜੀ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਜ਼ਿਮੀਂਦਾਰ ਦਾ ਨਿੱਤ ਦਾ ਬੋਲ ਆ, ਸ਼ਾਮੀ ਪੈਸੇ ਵੱਟ ਕੇ ਸੁੱਤੇ ਤੇ ਸਵੇਰੇ ਉੱਠਦਿਆਂ ਨੂੰ ਫਿਰ ਪੈਸੇ ਵੱਟ ਲਏ ਜੀ।
ਫੇਰ ਤਿਆਰ ਨੇ ਪੈਸੇ।
ਹਾਂਜੀ।
ਸਸਤੀ ਦਵਾਈ ਹੈ, ਦੇਣ ਦਾ ਰਿਜ਼ਲਟ ਵੀ ਵਧੀਆ ਤੇ ਕੁਆਲਿਟੀ ਵੀ ਬਹੁਤ ਟੌਪ ਦੀ ਹੁੰਦੀ।
ਠੀਕ ਹੈ।
ਇੱਕ ਤੋਂ ਦੋ ਸ਼ੀਸ਼ਿਆਂ ਦੇ ਵਿੱਚ ਵਿੱਚ ਜ਼ਿਮੀਂਦਾਰ ਐ ਸੌਖਾ ਹੋ ਜਾਂਦਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasif farooqi. Haqeeqat TV Punjabi ਵੱਲੋਂ ਬਹੁਤ ਵਾਰ ਜਿਹੜੇ ਨੁਸਖੇ ਹੈਗੇ, ਟੋਟਕੇ ਹੈਗੇ, ਚੰਗੇ ਚੰਗੇ ਵੈਦਾਂ ਤੋਂ, ਹਕੀਮਾਂ ਤੋਂ ਲੈ ਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਜਿਹੜਾ ਇਨਸਾਨੀ ਜ਼ਿੰਦਗੀ ਹੈਗੀ ਆ ਜਾਂ ਇਨਸਾਨੀ ਸਰੀਰ ਨੂੰ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਉਸ ਦਾ ਘਰ ਦੇ ਵਿੱਚ ਰਹਿ ਕੇ ਹੀ ਅਸੀਂ ਇਲਾਜ ਕਰ ਸਕੀਏ।
ਪਰ ਹੁਣ haqeeqat TV Punjabi ਦੀ ਟੀਮ ਜਿਹੜੀ ਹੈ ਉਹ ਤੁਹਾਡੇ ਘਰ ਦੇ ਵਿੱਚ ਰੱਖੇ ਹੋਏ ਦੁਧਾਰੂ ਪਸ਼ੂਆਂ ਦਾ ਵੀ ਖਿਆਲ ਰੱਖੇਗੀ। ਇਸੇ ਲੜੀ ਤਹਿਤ ਅਸੀਂ ਤੁਹਾਨੂੰ ਵੱਖੋ-ਵੱਖ ਨੁਸਖੇ, ਵੱਖ-ਵੱਖ ਟੋਟਕੇ ਹੈਗੇ ਨੇ ਜਿਹੜੇ ਉਹ ਦੇ ਰਹੇ ਹਾਂ। ਇਸੇ ਲੜੀ ਤਹਿਤ ਅਸੀਂ ਅੱਜ ਪਹੁੰਚੇ ਹਾਂ ਫਿਰੋਜ਼ਪੁਰ ਦੇ ਪਿੰਡ ਪੱਧਰੀ 'ਚ, ਜਿੱਥੇ ਇਹ ਛੋਟੇ ਡੈਰੀ ਫਾਰਮਿੰਗ ਵਾਲੇ ਸਾਡੇ ਨਾਲ ਬਾਬਾ ਜੀ ਨੇ ਜੋਸਨ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਇਸ ਫਾਰਮ ਹਾਊਸ ਦੇ ਵਿੱਚ ਹੈਗੀਆਂ ਸੀ। ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਕਿਵੇਂ ਬਦਲੀ। ਬਾਬਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕੀ ਨਾਂ ਹੈ ਤੁਹਾਡਾ?
ਗਿਆਨ ਸਿੰਘ ਜੀ।
ਅੱਛਾ ਗਿਆਨ ਜੀ, ਇਹ ਦੱਸੋ ਵੀ ਤੁਹਾਡੀ ਜਿਹੜੀ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਨਾਲ ਜਾਣ ਪਛਾਣ ਕਿਵੇਂ ਹੋਈ?
ਇਹ ਆਪਣੇ ਸਮਾਨ ਲੈ ਕੇ ਆਉਂਦੇ ਆ ਆਪਣੇ ਜੋਸਨ ਜੀ ਤੋਂ।
ਜੀ ਜੀ
ਇਹਨਾਂ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜੀ।
ਜੀ ਜੀ
ਤੇ ਜਿਵੇਂ ਸਾਡੇ ਆਪਣੇ ਪ੍ਰੋਬਲਮ ਆਈ ਗਾਂ ਨੂੰ ਥਣਾਂ ਦੀ, ਉਹ ਫਿਰ ਇਹਨਾਂ ਨੇ ਸਾਨੂੰ ਪ੍ਰੋਡਕਟ ਦਿੱਤਾ ਜੀ।
ਹੂੰ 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 ਜੀ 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 ਕੀ ਪ੍ਰੋਬਲਮ ਆਈ ਸੀ ਬਾਬਾ ਜੀ?
ਮਸਟੈਟਸ ਦੀ ਆਈ ਸੀ ਜੀ।
ਜੀ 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 ਜੀ
ਉਹ ਫਿਰ ਉਹ ਦਵਾ ਇਹਨਾਂ ਦਿੱਤੀ ਆਪਣੇ, ਤੇ ਉਹਦੇ ਨਾਲ ਫਿਰ ਸਾਡੀ ਗਾਂ ਜਿਹੜੀ ਠੀਕ ਹੋ ਗਈ, ਸਹੀ ਹੋ ਗਈ ਥਣ ਜੀ।
ਹੂੰ ਹੂੰ ਅੱਛਾ, ਮਸਟੈਟਸ ਦੀ ਪ੍ਰੋਬਲਮ ਆਈ ਸੀ ਤੇ ਫਿਰ ਕਿੰਨੀ ਕੁ ਵਾਰ ਜਿਹੜੀ ਮੈਡੀਸਨ ਹੈਗੀ ਉਹ ਦੇਣੀ ਪਈ?
ਉਹ ਇੱਕ ਦੋ ਦੋ ਸ਼ੀਸ਼ੀਆਂ ਪਈਆਂ ਸੀ ਜੀ।
ਅੱਛਾ,
ਉਸ ਤੋਂ ਬਾਅਦ ਛੇ ਮਹੀਨੇ ਹੋ ਗਏ, ਕੋਈ ਪ੍ਰੋਬਲਮ ਨਹੀਂ ਆਈ,
ਕਿਆ ਬਾਤ ਹੈ, ਮਤਲਬ ਇੱਕ ਵਾਰ ਮਸਟੈਟਸ ਦੀ ਤੁਹਾਨੂੰ ਪ੍ਰੋਬਲਮ ਆਈ ਤੇ ਮੁੜ ਕੇ ਹੁਣ ਛੇ ਮਹੀਨੇ ਹੋ ਗਏ ਕੋਈ ਦਿੱਕਤ ਕੋਈ ਪਰੇਸ਼ਾਨੀ ਆਈ ਨਹੀਂ?
ਕੋਈ ਕੋਈ ਦਿੱਕਤ ਨਹੀਂ ਜੀ।
ਅੱਛਾ ਅੱਛਾ, ਕਿਹੜੀ ਗਾਂ ਸੀ ਬਾਬਾ ਜੀ?
ਉਹ ਰੈੱਡ ਵਾਲੀ ਜਿਹੜੀ ਖੜੀ ਆ ਸਾਈ।
ਅੱਛਾ, ਚਲੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਪਹਿਲਾਂ ਇਹਨਾਂ ਨੂੰ ਇੰਟਰੋਡਕਸ਼ਨ ਕਰਵਾਉਣ ਵਾਲੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਲਖਵਿੰਦਰ ਸਿੰਘ ਜੋਸਨ।
ਅੱਛਾ, ਤੁਸੀਂ ਵੀ ਜੋਸ਼ਨ, ਬਾਬਾ ਜੀ ਵੀ ਜੋਸ਼ਨ।
ਨਹੀਂ ਬਾਬਾ ਜੀ, ਦੂਜਾ ਆਪਣਾ।
ਅੱਛਾ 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 ਤੇ ਅੱਛਾ ਤੇ ਜੋਸ਼ਨ ਸਾਹਿਬ, ਫਿਰ ਕੀ ਕੀ ਪ੍ਰੋਬਲਮ ਹੈ ਹੈਗੀਆਂ ਨੇ ਇਸ ਏਰੀਏ ਦੇ ਵਿੱਚ ਜ਼ਿਆਦਾਤਰ?
ਹਾਂਜੀ, ਇਸ ਆਪਣਾ ਕਹਿਣ ਦਾ ਮਤਲਬ ਹੈ ਵੀ ਮਟੈਟਸ ਦੀ ਜ਼ਿਆਦਾ ਪ੍ਰੋਬਲਮ ਹੈ, ਜਿਵੇਂ ਲੇਵਾ ਸਖਤ ਹੋ ਜਾਂਦਾ, ਥਣ ਦੇ ਵਿੱਚ ਗੰਢ ਜਾਂ ਰਸੌਲੀ ਏ, ਤੇ ਜ਼ਿਮੀਂਦਾਰ ਬੜਾ ਪਰੇਸ਼ਾਨ ਸੀ।
ਹੂੰ ਹੂੰ ਠੀਕ ਹੈ ਠੀਕ ਹੈ।
ਇਸ ਕਰਕੇ ਬਾਬਾ ਜੀ ਮੇਰੇ ਕੋਲ ਆਏ, ਕਹਿੰਦੇ ਮੈਂ ਬੜੇ ਇੰਜੈਕਸ਼ਨ ਲਵਾਏ ਨੇ ਪਰ ਕੋਈ ਫਰਕ ਨਹੀਂ ਪਿਆ ਇੱਦਾਂ ਦਾ।
ਅੱਛਾ ਅੱਛਾ,
ਤੇ ਫਿਰ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਤੇ ਇਹਨਾਂ ਨੂੰ ਇੱਕ ਨੰਬਰ ਤੇ ਅੱਠ ਨੰਬਰ ਦਿੱਤੀ ਮੈਡੀਸਨ।
ਠੀਕ ਹੈ। ਉਹ ਇੱਕ ਨੰਬਰ ਅੱਠ ਨੰਬਰ ਕਿਹੜੀ ਹੈ ਜੀ?
ਆ ਆਪਣੀ ਆਹ ਪਈ, ਇਹਨਾਂ ਕੋਲ ਹੀ ਪਈ ਆ ਜੀ ਪਿੱਛੇ।
ਅੱਛਾ, ਇਹਨਾਂ ਦੇ ਕੋਲ ਹੀ ਪਈ ਹੈ। ਸੋ ਸੋ ਤੁਸੀਂ ਦੇਖੋ, ਇਹ ਬਾਬਾ ਜੀ ਇਹ ਮੈਡੀਸਨ ਦਿੱਤੀ ਸੀ ਤੁਸੀਂ, ਮਤਲਬ ਮੁੜ ਕੇ ਫਿਰ ਮਸਟੈਟਸ ਤੁਹਾਡੇ ਫਾਰਮ ਹਾਊਸ 'ਚ ਐਂਟਰੀ ਨਹੀਂ ਹੋਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਹੋਇਆ ਜੀ।
ਅੱਛਾ, ਤੇ ਫਿਰ ਦੁੱਧ ਦਾ ਵੀ ਮਾੜਾ ਮੋਟਾ ਕੋਈ ਫਰਕ ਪਿਆ ਉਹਦੇ ਨਾਲ?
ਹਾਂਜੀ। ਹਾਂ, ਦੁੱਧ ਨੂੰ ਬਹੁਤ ਬਹੁਤ ਵਧੀਆ ਜੀ।
ਅੱਛਾ
ਹਾਂ, ਲੇਵੇ ਵਾਸਤੇ ਬਹੁਤ ਵਧੀਆ ਜੀ ਇਹ, ਬਹੁਤ ਵਧੀਆ ਰਿਜ਼ਲਟ ਨੇ ਇਹਦੇ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਲੇਵੇ ਬਾਰੇ ਕੀ ਕਿਵੇਂ ਕਹਿ ਰਹੇ ਹੋ ਤੁਸੀਂ?
ਲੇਵਾ ਆਪਣੇ ਜਿਵੇਂ ਪਸ਼ੂ ਦਾ ਲੇਵਾ ਬਹੁਤ ਵਧੀਆ ਬਣਾਉਂਦੀ ਹੈ ਜੀ।
ਅੱਛਾ,
ਆਪਣੇ ਜਿਵੇਂ ਆਪਣੇ ਸੂਣ ਵਾਲੇ ਡੰਗਰ ਨੂੰ ਆਪਾਂ ਦਿੰਦੇ ਹਾਂ, ਲੇਵੇ ਵਾਸਤੇ ਬਹੁਤ ਵਧੀਆ ਕਾਰਗਰ ਹੈ ਜੀ, ਸੋਹਣਾ ਬਣਦਾ ਲੇਵਾ ਜੀ।
ਹਾਂਜੀ, ਅੱਛਾ, ਤੁਸੀਂ ਤਾਂ ਕਹਿ ਰਹੇ ਸੀ ਪਹਿਲਾਂ ਕਾਫੀ ਜਿਹੜੇ ਟੀਕੇ ਇੰਜੈਕਸ਼ਨ ਵਗੈਰਾ ਲਗਾਏ, ਕੋਈ ਫਰਕ ਨਹੀਂ ਪਿਆ ਸੀ ਫਿਰ?
ਹਾਂਜੀ ਹਾਂਜੀ ਹਾਂਜੀ। ਉਹਦੇ ਨਾਲ ਇੱਕ ਤਾਂ ਜੀ ਪਸ਼ੂ ਜਿਵੇਂ ਕਿਤੇ ਸੱਜਰ ਪਸ਼ੂ ਨੂੰ ਵੀ ਆ ਜਾਂਦਾ ਜੀ, ਦੁੱਧ ਸੁੱਕ ਜਾਂਦਾ ਜੀ, ਅਤੇ ਇਹਦੇ ਨਾਲ ਦੁੱਧ ਨਹੀਂ ਸੁੱਕਦਾ ਜੀ।
ਹਾਂਜੀ, ਅੱਛਾ
ਜੋ ਟੀਕੇ ਲਗਾਉਣੇ ਆ ਜਾਂ ਐਂਟੀਬਾਇਓਟਿਕ ਆਪਾਂ ਲਗਾਉਣੇ ਆ, ਡੋਜ਼ ਦਿੰਦੇ ਹਾਂ, ਫਿਰ ਉਹਦੇ ਨਾਲ ਦੁੱਧ 'ਤੇ ਪ੍ਰੋਬਲਮ ਆ ਜਾਂਦੀ, ਦੁੱਧ ਸੁਕਾ ਜਾਂਦਾ।
ਅੱਛਾ, ਮਤਲਬ ਇਹਦੇ ਨਾਲ ਦੁੱਧ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ?
ਇਹ ਬਹੁਤ ਵਧੀਆ ਚੀਜ਼ ਹੈ ਜੀ, ਕੋਈ ਇੰਨਾ ਫਰਕ ਨਹੀਂ ਪੈਂਦਾ ਜੀ।
ਹੂੰ ਹੂੰ ਜੀ ਜੀ ਜੀ।
ਹਾਂ, ਬਹੁਤ ਵਧੀਆ ਚੀਜ਼ ਹੈ।
ਅੱਛਾ ਜੋਸਨ ਸਾਹਿਬ, ਫਿਰ ਇਹ ਇਹ ਨੁਸਖੇ ਫਾਰਮੂਲੇ ਕੰਮ ਕਿਵੇਂ ਕਰਦੇ ਨੇ, ਦੇਣੇ ਕਿਵੇਂ ਪੈਂਦੇ ਨੇ?
ਇਹ ਜੀ ਇੱਕ ਨੰਬਰ ਤੇ ਅੱਠ ਨੰਬਰ ਦਿਨ ਦੇ ਵਿੱਚ ਤੀਹ ਤੀਹ ਐਮ ਐਲ ਤਿੰਨ ਵਾਰੀ ਦੇਣੀ ਹੁੰਦੀ ਹੈ ਸਿਰਿੰਜ ਦੇ ਨਾਲ।
ਠੀਕ ਹੈ। ਹੂੰ ਹੂੰ ਹੂੰ।
ਤੇ ਜਦੋਂ ਕੋਈ ਵੀ ਜ਼ਿਮੀਂਦਾਰ ਤਿੰਨ ਤੋਂ ਚਾਰ ਦਿਨ ਯੂਜ਼ ਕਰਦਾ, ਉਸ ਤੋਂ ਬਾਅਦ ਨੂੰ ਅਸਰ ਆਪਣੇ ਆਪ ਦਿਖਦਾ ਜੀ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ। ਜੀ ਜੀ। ਅੱਛਾ।
ਸੱਤਰ ਤੋਂ ਅੱਸੀ ਪਰਸੈਂਟ ਤੱਕ ਇਹਦਾ ਰਿਜ਼ਲਟ ਪੂਰਾ ਦੋ ਸ਼ੀਸ਼ਿਆਂ ਨਾਲ ਮਿਲ ਜਾਂਦਾ, ਤੇ ਜੇ ਬਾਹਲੀ ਕਿਤੇ ਹੋਰ ਵੀ ਵੀਹ ਤੋਂ ਤੀਹ ਪਰਸੈਂਟ ਕੋਈ ਰਹਿ ਜਾਂਦਾ ਤੇ ਇੱਕ ਇੱਕ ਸ਼ੀਸ਼ੀ ਹੋਰ ਪਿਆਉਣੀ ਪੈਂਦੀ ਹੈ, ਪਰ ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ।
ਜੀ ਜੀ।
ਹੁਣ ਸਾਡਾ ਬਾਬਾ ਜੀ ਨੇ ਪਿਆਈ ਏ, ਛੇ ਮਹੀਨੇ ਤੱਕ ਇਹਨਾਂ ਨੂੰ ਇੱਦਾਂ ਦਾ ਕੋਈ ਵੀ ਕੋਈ ਗੱਲ ਨਹੀਂ ਵੀ ਜੇ ਕੋਈ ਨਾਲ ਕੋਈ ਪ੍ਰੋਬਲਮ ਆਈ ਹੋਵੇ ਕਿਸੇ ਗੱਲ ਦੀ।
ਜੀ ਜੀ ਜੀ। ਚਲੋ ਅਸੀਂ ਇੱਕ ਵਾਰ ਬਾਬਾ ਜੀ ਦੀ ਉਹ ਜਿਹੜੀ ਗਾਂ ਹੈਗੀ ਉਹ ਵੀ ਵੇਖਦੇ ਹਾਂ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਜਿਸ ਨੂੰ ਆਈ ਸੀ, ਤੇ ਹੁਣ ਬਾਬਾ ਜੀ ਦਾ ਕਹਿਣਾ ਹੈ ਕਿ ਲਗਭਗ ਲਗਭਗ ਉਹਨਾਂ ਨੂੰ ਛੇ ਮਹੀਨੇ ਹੋ ਗਏ। ਬਾਬਾ ਜੀ, ਇਹ ਵਾਲੀ ਜਿਹੜੀ ਗਊ ਸੀ?
ਹਾਂਜੀ ਹਾਂਜੀ, ਇਹ ਸਾਹਮਣੇ ਵਾਲਾ ਥਣ ਸੀ, ਸਫੈਦ ਵਾਲਾ ਜਿਹੜਾ ਡੱਬਾ ਥਣ ਦੀ ਦਾ, ਇਹੀ ਥਣ ਸੀ ਜੀ।
ਅੱਛਾ ਅੱਛਾ, ਠੀਕ ਹੈ, ਮਤਲਬ ਮੁੜ ਕੇ ਕਦੇ ਕੋਈ ਪ੍ਰੋਬਲਮ ਆਈ ਨਹੀਂ ਇਸ ਨੂੰ।
ਹੁਣ ਬਹੁਤ ਵਧੀਆ ਚੱਲ ਰਿਹਾ ਜੀ, ਵਧੀਆ ਦੁੱਧ ਆ ਰਿਹਾ ਜੀ। ਇਹ ਦਵਾ ਦੇਣ ਤੋਂ ਬਾਅਦ ਇਸ ਤਰ੍ਹਾਂ ਹੋ ਗਿਆ ਜਿਵੇਂ ਥਣ ਨੂੰ ਕੁਝ ਹੋਇਆ ਨਹੀਂ ਹੁੰਦਾ ਜੀ। ਹਾਂਜੀ,
ਅੱਛਾ, ਤੇ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਟੀਕੇ ਹੈਗੇ ਨੇ ਜਿਹੜੇ ਤੁਸੀਂ ਦਿੱਤੇ ਨੇ ਇੱਥੇ ਲਿਆ ਕੇ, ਕਿੰਨੀ ਕੁ ਵਾਰ ਲਵਾਏ ਤੁਸੀਂ?
ਉਹਦੇ ਬਹੁਤ ਵਾਰੀ ਲਵਾਏ ਜੀ, ਉਹਦੇ ਆਪਣੇ ਭਰ ਕੇ ਟੋਕਰਾ ਭਰ ਕੇ ਸੱਟੇ ਬਾਹਰ,
ਅੱਛਾ, ਟੀਕੇ ਇੰਨੇ ਲੱਗਦੇ ਸੀ?
ਇੰਨੇ ਲੱਗਦੇ ਸੀ ਜੀ। ਹਾਂਜੀ ਹਾਂਜੀ
ਅੱਛਾ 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 ਅੱਛਾ। ਤੇ ਫਿਰ ਬਾਬਾ ਜੀ, ਜਿਹੜੇ ਮਤਲਬ ਹੁਣ ਤੁਹਾਨੂੰ ਤੇ ਚਲੋ ਡਾਕਟਰ ਬੀ ਐਸ ਕੇ ਦੇ ਨੁਸਖੇ ਫਾਰਮੂਲਿਆਂ ਦਾ ਜੋਸਨ ਜੀ ਨੇ ਦੱਸਤਾ ਵਾ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੈਗੇ ਨੇ ਜਿਨ੍ਹਾਂ ਨੇ ਸਹਾਇਕ ਧੰਦੇ ਵਜੋਂ ਡੈਰੀ ਫਾਰਮਿੰਗ ਨੂੰ ਅਪਣਾਇਆ ਹੋਇਆ, ਉਹਨਾਂ ਨੂੰ ਤੁਸੀਂ ਕੀ ਕਹੋਗੇ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਬਾਬਤ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇਹ ਵਰਤਣੇ ਚਾਹੀਦੇ ਹਰ ਇੱਕ ਜ਼ਿਮੀਂਦਾਰ ਨੂੰ, ਹਰ ਇੱਕ ਕਿਸਾਨ ਨੂੰ ਵਰਤਣੇ ਚਾਹੀਦੇ ਆ ਜੀ, ਫਾਇਦੇ ਵਾਸਤੇ ਬਹੁਤ ਵਧੀਆ।
ਠੀਕ ਹੈ। ਅੱਛਾ, ਤੁਹਾਡੇ ਮੁਤਾਬਕ ਕਿਹੜੇ ਕਿਹੜੇ ਸਮੱਸਿਆਵਾਂ ਦਾ ਹੱਲ ਡਾਕਟਰ ਬੀ ਐਸ ਕੇ ਕੋਲ ਹੈਗਾ?
ਇਹ ਤਕਰੀਬਨ ਜੀ ਇਹ ਸਾਰੀਆਂ ਸਮੱਸਿਆਵਾਂ ਦਾ ਡੇਅਰੀ ਫਾਰਮ ਦੇ ਵਿੱਚ ਹੱਲ ਇਹ ਕਵਰ ਕਰਦੇ ਆ।
ਜਿਵੇਂ ਜਿਵੇਂ ਕਿ?
ਹਾਂ, ਜਿਵੇਂ ਥਣਾਂ ਦਾ ਹੋ ਗਿਆ, ਜਾਂ ਆਪਣੇ ਜਿਵੇਂ ਆਪਣੇ ਗੱਭਣ ਡੰਗਰ ਨੂੰ, ਗੱਭਣ ਡੰਗਰ ਆਪਾਂ ਤਿਆਰ ਕਰਨਾ ਹੁੰਦਾ ਜੀ, ਉਹਨੂੰ ਦੇਣ ਵਾਸਤੇ ਇਹ ਇਹ ਬਹੁਤ ਵਧੀਆ ਕਾਰਗਰ ਕਿਸਾਨ ਵਾਸਤੇ ਜੀ।
ਠੀਕ ਹੈ, ਇੱਧਰ ਆ ਜਾ ਕਰ ਤੂੰ ਉੱਥੇ ਖੜਾ। ਠੀਕ ਹੈ। ਹੂੰ ਹੂੰ ਹੂੰ।
ਹੈ ਵੀ ਸਸਤੀ ਆ ਅਤੇ ਇਹਦੇ ਆਪਣੇ ਰਿਜ਼ਲਟ ਵੀ ਬਹੁਤ ਵਧੀਆ ਜੀ।
ਅੱਛਾ ਬਾਬਾ ਜੀ, ਜਿਹੜੇ ਬੇਸਿਕਲੀ ਕੀ ਹੈ ਇਸ ਵੇਲੇ ਕੀ ਹੋ ਰਿਹਾ ਹੈ, ਜਿਹੜੇ ਲੋਕ ਡੈਰੀ ਫਾਰਮਿੰਗ ਨਾਲ ਜੁੜ ਰਹੇ ਨੇ ਜਾਂ ਡੈਰੀ ਫਾਰਮਿੰਗ ਨੂੰ ਸਹਾਇਕ ਧੰਦੇ ਵਜੋਂ ਜਾਂ ਮੁੱਖ ਧੰਦੇ ਵਜੋਂ ਵੀ ਬਹੁਤ ਸਾਰੇ ਕਿਸਾਨ ਹੈਗੇ ਨੇ ਜਿਹੜੇ ਉਹ ਅਪਣਾ ਰਹੇ ਨੇ, ਪਰ ਘਾਟਿਆਂ ਤੋਂ ਬੜੇ ਪਰੇਸ਼ਾਨ ਨੇ। ਕਹਿੰਦੇ ਜੀ ਉਹਨੇ ਦਾ ਸਾਡਾ ਦੁੱਧ ਨਹੀਂ ਹੁੰਦਾ ਜਿੰਨੇ ਦੇ ਸਾਡੇ ਟੀਕੇ ਲੱਗ ਜਾਂਦੇ ਨੇ, ਉਹਨੇ ਦਾ ਸਾਡਾ ਦੁੱਧ ਨਹੀਂ ਹੁੰਦਾ ਜਿੰਨੇ ਸਾਡੇ ਕੋਲੋਂ ਡਾਕਟਰ ਲੈ ਜਾਂਦਾ। ਉਹਨਾਂ ਨੂੰ ਕੀ ਕਹੋਗੇ ਫਿਰ?
ਇਹ ਜੀ ਇੱਕ ਤਾਂ ਇਹ ਇਹ ਪਸ਼ੂਆਂ ਦਾ ਕੰਮ ਹੈ ਜੀ ਆਪਦੀ ਨਿਗਰਾਨੀ ਜਿਹੜੀ ਆਪਦੀ ਦੇਖਭਾਲ ਆਪ ਕਰਨੀ।
ਠੀਕ ਹੈ,
ਕਈ ਵਾਰੀ ਆਪਾਂ ਨੌਕਰ 'ਤੇ ਛੱਡ ਦਿੰਦੇ ਹਾਂ, ਲੇਬਰ 'ਤੇ ਛੱਡ ਦਿੰਦੇ ਹਾਂ ਜੀ, ਉਹ ਪ੍ਰੋਬਲਮ ਕਈ ਵਾਰੀ ਸਮਝ ਨਹੀਂ ਆਉਂਦੀ ਜੀ।
ਠੀਕ ਹੈ।
ਸਾਡਾ ਜਿਹੜਾ ਕਿੱਤਾ ਸਾਡਾ ਤਿੰਨਾਂ ਚਾਰਾਂ ਪੀੜ੍ਹੀਆਂ ਤੋਂ ਹੈ, ਸਾਡੇ ਦਾਦਾ ਜੀ ਤੋਂ ਲੈ ਕੇ ਆ ਜੀ।
ਅੱਛਾ, ਮਤਲਬ ਦਾਦਾ ਜੀ ਵੀ ਤੁਹਾਡੇ ਇਹ ਡੈਰੀ ਫਾਰਮਿੰਗ ਦਾ ਕੰਮ ਕਰਦੇ।
ਡੇਅਰੀ ਫਾਰਮ ਦਾ ਕੰਮ
ਕਿੰਨਾ ਦੁੱਧ ਹੈਗਾ ਬਾਬਾ ਜੀ ਆਪਣੇ ਕੋਲ?
ਮੇਰੇ ਕੋਲ ਇਸ ਟਾਈਮ ਸੌ ਲੀਟਰ ਦੇ ਲਗਭਗ ਹੈ ਜੀ।
ਅੱਛਾ, ਜੀ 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 ਜੀ।
ਹਾਂਜੀ ਹਾਂਜੀ।
ਤੇ ਫਿਰ ਜਿਹੜਾ ਤੁਸੀਂ ਕਹਿ ਰਹੇ ਵੀ ਤੁਹਾਡੇ ਦਾਦਾ ਜੀ ਦੇ, ਤੁਹਾਡੇ ਦਾਦਾ ਜੀ, ਫਿਰ ਤੁਹਾਡੇ ਪਿਤਾ ਜੀ, ਫਿਰ ਤੁਸੀਂ ਹੁਣ ਇਸ ਡੈਰੀ ਫਾਰਮਿੰਗ 'ਚ ਲੱਗੇ ਹੋ, ਤੁਹਾਨੂੰ ਲੱਗਦਾ ਹੈ ਕਿ ਜੇਕਰ ਸਹੀ ਤਰੀਕੇ ਨਾਲ ਸਹੀ ਨੁਸਖੇ, ਸਹੀ ਫਾਰਮੂਲੇ, ਸਹੀ ਦੇਖਭਾਲ ਡੰਗਰਾਂ ਪਸ਼ੂਆਂ ਦੀ ਹੋਈ ਜਾਵੇ, ਇਹ ਕੋਈ ਘਾਟੇ ਵਾਲਾ ਸੌਦਾ ਹੈ?
ਹਾਂਜੀ ਹਾਂਜੀ। ਨਾ ਜੀ ਨਾ ਨਾ ਨਾ। ਇਹ ਬਹੁਤ ਹੀ ਜਿਹੜਾ ਜ਼ਿਮੀਂਦਾਰ ਦੀ, ਜਿਵੇਂ ਸਾਡੇ ਦਾਦਾ ਜੀ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਜ਼ਿਮੀਂਦਾਰ ਦਾ ਨਿੱਤ ਦਾ ਬੋਲ ਆ ਵੀ ਸ਼ਾ- ਸ਼ਾਮੀ ਪੈਸੇ ਵੱਟ ਕੇ ਸੁੱਤੇ ਤੇ ਸਵੇਰੇ ਉੱਠਦਿਆਂ ਨੂੰ ਫਿਰ ਪੈਸੇ ਵੱਟ ਲਏ ਜੀ।
ਫਿਰ ਤਿਆਰ ਨੇ ਪੈਸੇ।
ਹਾਂਜੀ ਹਾਂ, ਬ- ਬਸ ਵੱਡੀ ਗੱਲ ਇਹ ਵੀ ਇਹ ਕਿਸਾਨ ਭਰਾ ਜਿਹੜੇ ਵੀ ਆਪਣੇ ਮਾਰਕੀਟਿੰਗ ਦਾ ਜਿਹੜਾ ਆਪਦਾ ਉਹ ਕਰਨ, ਧਿਆਨ ਨਾਲ ਚੱਲਣ, ਮਾਰਕੀਟਿੰਗ ਤੇ ਜ਼ਿਮੀਂਦਾਰ ਨੂੰ ਮਾਰ ਪੈਂਦੀ ਆ।
ਅੱਛਾ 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 ਅੱਛਾ। ਹੂੰ, ਠੀਕ ਹੈ।
ਜਿਵੇਂ ਚਲੋ ਸਾਡੇ ਨੇੜੇ ਸ਼ਹਿਰ ਦਾ ਨੇੜਾ ਕਰਕੇ ਅਸੀਂ ਸਾਡਾ।
ਤੁਸੀਂ ਆਪ ਹੀ ਵੇਚਦੇ ਹੋ ਦੁੱਧ ਫਿਰ?
ਹਾਂਜੀ, ਅਸੀਂ ਆਪ ਵੇਚਦੇ ਹਾਂ ਜੀ।
ਅੱਛਾ, ਫਿਰ ਤਾਂ ਮਤਲਬ ਉਹ ਪ੍ਰੋਫਿਟ ਵੀ ਡਬਲ ਹੋ ਗਿਆ।
ਹਾਂ, ਬਹੁਤ ਪ੍ਰੋਫਿਟ ਆ ਜੀ।
ਜੀ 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 ਜੀ।
ਹਾਂਜੀ
ਅੱਛਾ, ਤੇ ਜਿਹੜੇ ਮੁੰਡੇ ਇਸ ਵੇਲੇ ਬਾਹਰ ਨੂੰ ਭੱਜ ਰਹੇ ਨੇ, ਕੋਈ ਕਿਤੇ ਨਾ ਕਿਤੇ, ਚਲੋ ਕੈਨੇਡਾ ਵਾਲਾ ਤਾਂ ਮਾਮਲਾ ਹੁਣ ਖਤਮ ਵਾਂਗੂ ਹੋ ਗਿਆ, ਹੋਰ ਮੁਲਕਾਂ ਨੂੰ ਹੁਣ ਉਹਨਾਂ ਨੇ ਵਹੀਰਾਂ ਘੱਤ ਲਈਆਂ ਨੇ, ਉਹਨਾਂ ਨੂੰ ਕੀ ਕਹੋਗੇ ਬਾਬਾ ਜੀ, ਜੇਕਰ ਉਹ ਡੈਰੀ ਫਾਰਮਿੰਗ ਵਾਲੇ ਪਾਸੇ ਆਉਣ, ਆਪਣਿਆਂ 'ਚ ਰਹਿ ਕੇ ਆਪਣੇ ਦੀ ਸੇਵਾ ਆਪਣੇ ਹੋ ਸਕਦੀ ਹੈ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਜੀ ਆਪਣੇ ਕਿੱਤਾ ਜੀ ਜ਼ਿਮੀਂਦਾਰ ਵਾਸਤੇ ਨਾਲ ਸਹਾਇਕ ਕਿੱਤਾ ਆ ਇਹ।
ਹੂੰ ਹੂੰ,
ਜਿਵੇਂ ਆਪਾਂ ਬਰੀਡ 'ਤੇ ਕੰਮ ਕਰੀਏ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਦੇ ਜਿਹੜੇ ਪਸ਼ੂ ਆ ਉਹਨਾਂ ਦੀ ਬਹੁਤ ਕੀਮਤ ਆ।
ਠੀਕ ਹੈ।
ਹਾਂਜੀ, ਹੁਣ ਬਰੀਡ ਦੇ ਜਿਵੇਂ ਕੱਟੀਆਂ ਬਰੀਡ ਦੀਆਂ ਤਿਆਰ ਕਰੀਏ, ਵਹਿੜਾਂ ਬਰੀਡ ਦੀਆਂ ਤਿਆਰ ਕਰੀਏ, ਬਹੁਤ ਜਿਹੜੀਆਂ ਵੀ ਲਾਹੇਵੰਦ ਧੰਦਾ ਹੈ।
ਹੂੰ, ਜੀ ਜੀ ਜੀ।
ਹਾਂਜੀ।
ਚਲੋ, ਸੋ ਇਹ ਸਨ ਜਿਹੜੇ ਕਿਸਾਨ ਗਿਆਨ ਸਿੰਘ, ਜਿਨ੍ਹਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਈ ਹੈ ਪਿੰਡ ਪੱਧਰੀ ਤੇ। ਇੱਕ ਅਸੀਂ ਹੋਰ ਪਿੰਡ ਦੇ ਵਿੱਚ ਸਾਨੂੰ ਜੋਸ਼ਨ ਜੀ ਲੈ ਕੇ ਆਏ ਨੇ, ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਕੋਲ ਵੀ ਸਟਾਰਟਿੰਗ ਦੇ ਵਿੱਚ ਪੰਜ ਚਾਰ ਪਸ਼ੂ ਹੀ ਸਨ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਰਣਬੀਰ ਸਿੰਘ ਜੀ।
ਅੱਛਾ ਰਣਵੀਰ ਜੀ, ਕਿਹੜਾ ਪਿੰਡ ਹੈ ਇਹ?
ਇਹ ਬਸਤੀ ਪਿਸਵਾ ਫਿਰੋਜ਼ਪੁਰ ਹੈ ਜੀ।
ਅੱਛਾ, ਤੇ ਕੀ ਕੀ ਪ੍ਰੋਬਲਮ ਆ ਤੁਹਾਨੂੰ ਜਿਹੜੀਆਂ ਇੱਥੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈ ਸਹਾਇਕ ਧੰਦੇ ਵਜੋਂ ਡੈਰੀ ਫਾਰਮਿੰਗ ਦਾ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀ ਤੁਹਾਨੂੰ?
ਸਭ ਤੋਂ ਜ਼ਿਆਦਾ ਤਾਂ ਮੈਂ ਸਟੇਟਸ ਥਣਾਂ ਤੋਂ ਹੁੰਦੀ, ਥਣ ਰੋਗ ਜਿਹਨੂੰ ਥਿੱਲਾ ਰੋਗ ਕਹਿੰਦੇ ਆ ਜੀ।
ਠੀਕ ਹੈ,
ਹਾਂਜੀ, ਦੂਸਰੀ ਰਿਪੀਟਰ ਦੀ ਜ਼ਿਆਦਾ ਆਉਂਦੀ ਹੁੰਦੀ ਸੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਜੀ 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 ਜੀ। ਅੱਛਾ, ਤੁਸੀਂ ਫਿਰ ਇੱਥੇ ਕੀ ਕਰਦੇ ਹੋ ਹੁਣ ਇਸ ਵੇਲੇ ਜਦੋਂ ਕੋਈ ਪ੍ਰੋਬਲਮ, ਦਿੱਕਤ, ਪਰੇਸ਼ਾਨੀ ਹੁੰਦੀ ਹੈ?
ਹੁਣ ਪਹਿਲਾਂ ਤਾਂ ਟੀਕੇ ਆਏ ਸੀ, ਵੈਕਸ ਟੀਕੇ ਨਾਲ ਇਲਾਜ ਕਰਦੇ ਸੀ।
ਠੀਕ ਹੈ।
ਜਦੋਂ ਡਾਕਟਰ ਬੀ ਐਸ ਦੀ ਦਵਾਈਆਂ ਦਾ ਪਤਾ ਲੱਗਾ ਹੋਮਿਓਪੈਥਿਕ ਦਾ, ਜਦੋਂ ਜੋਸਨ ਸਾਹਿਬ ਨਾਲ ਜੁੜੇ ਆ, ਤੇ ਉਦੋਂ ਦਾ ਮਤਲਬ ਕਿ ਅਸੀਂ ਇਹ ਹੋਮਿਓਪੈਥਿਕ ਦਵਾਈ ਦਾ ਕਰਦੇ ਆ ਜੀ।
ਹੂੰ ਹੂੰ ਹੂੰ। ਅੱਛਾ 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 ਅੱਛਾ। ਜਦੋਂ ਇਸ ਤੋਂ ਪਹਿਲਾਂ ਰਣਬੀਰ ਜੀ, ਜਦੋਂ ਤੁਹਾਡੇ ਕੋਲ ਇੱਥੇ ਕੋਈ ਮਸਟੈਟਸ ਦੀ ਪ੍ਰੋਬਲਮ ਆ ਗਈ ਸੀ, ਤੇ ਇੱਕ ਵਾਰ 'ਚ ਅਗਰ ਅਸੀਂ ਡਾਕਟਰ ਬੁਲਾਉਣੇ ਆ ਜਾਂ ਇੱਕ ਵਾਰ 'ਚ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਕਿ ਤੁਹਾਡਾ ਹੋ ਜਾਂਦਾ ਸੀ ਜਿਹੜਾ ਇਸ ਵੇਲੇ ਬਚ ਰਿਹਾ?
ਇੱਕ ਵਾਰ ਡਾਕਟਰ ਪੰਜ ਸੌ ਰੁਪਈਆ ਦਾ ਫੀਸ ਲੈਂਦਾ ਸੀ, ਸੱਤ ਅੱਠ ਸੌ ਰੁਪਈਆ ਦਵਾਈਆਂ ਲੱਗ ਜਾਂਦੀਆਂ ਸੀ।
ਠੀਕ ਹੈ, ਠੀਕ ਹੈ।
ਤਿੰਨ ਦਿਨ ਆਉਂਦਾ ਸੀ, ਕੋਈ ਚਾਰ ਹਜ਼ਾਰ ਰੁਪਏ ਦੀ ਲੋਜ ਹੁੰਦਾ ਸੀ। ਹਾਂਜੀ, ਹੁਣ ਤਾਂ ਮਤਲਬ ਇੱਕ ਸ਼ੀਸ਼ੀ ਚਾਰ ਸੌ ਦੀ, ਸਾਢੇ ਚਾਰ ਸੌ ਦੇ ਦਿੱਤੀ ਤੀ ਐ ਤੋ।
ਤੇ ਹੁਣ ਗੱਲ ਬਣ ਜਾਂਦੀ।
ਹਾਂਜੀ ਹਾਂਜੀ, ਦੁੱਧ ਤੇ ਵੀ ਡੰਗਰ ਆ ਜਾਂਦਾ, ਸੂਆ ਬਚ ਜਾਂਦਾ ਜੀ।
ਅੱਛਾ ਅੱਛਾ।
ਹਾਂਜੀ
ਤੇ ਫਿਰ ਹੋਰ ਜਿਹੜੀ ਤੁਸੀਂ ਦੱਸ ਰਹੇ ਸੀ ਵੀ ਰਿਪੀਟਰ ਦੀ ਵੀ ਪ੍ਰੋਬਲਮ ਹੈਗੀ ਸੀ ਇੱਥੇ,
ਹਾਂਜੀ ਹਾਂਜੀ, ਉਹ ਵੀ ਹੁਣ ਦੋ ਸ਼ੀਸ਼ੀਆਂ ਦਿੱਤੀਆਂ ਜਾਂ ਰਿਪੀਟਰ ਦੀ ਪ੍ਰੋਬਲਮ ਖਤਮ ਹੋ ਜਾਂਦੀ ਹੈ ਜੀ।
ਰਿਪੀਟਰ ਦੀ ਪ੍ਰੋਬਲਮ ਵੀ ਖਤਮ ਹੋ ਜਾਂਦੀ।
ਹਾਂਜੀ ਹਾਂਜੀ।
ਅੱਛਾ, ਤੇ ਜਿਹੜੇ ਕਿਸਾਨ ਹੈਗੇ ਨੇ ਬਾਈ ਜੀ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਮਤਲਬ ਜਿਨ੍ਹਾਂ ਦਾ ਹੌਸਲਾ ਨਹੀਂ ਪੈ ਰਿਹਾ ਡੈਰੀ ਫਾਰਮਿੰਗ ਵਾਲੇ ਪਾਸੇ ਨੂੰ, ਤੇ ਉਹਨਾਂ ਨੂੰ ਤੁਸੀਂ ਕੀ ਕਹੋਗੇ ਜੇਕਰ ਨੁਸਖੇ ਉਹਨਾਂ ਕੋਲ ਪਹੁੰਚ ਜਾਣ, ਜਿਵੇਂ ਤੁਹਾਡੇ ਕੋਲ ਪਹੁੰਚ ਗਏ, ਤੁਹਾਨੂੰ ਆਪਣੀ ਡੈਰੀ ਬਚਾ ਲਈ ਹੈ, ਸਾਰਾ ਆਪਣਾ ਫਾਰਮ ਬਚਾ ਲਿਆ?
ਉਹ ਤਾਂ ਇਹ ਹੈ ਕਿ ਜਾਂ ਤਾਂ ਜਾਂ ਇਹ ਦਵਾਈਆਂ ਦਾ ਪ੍ਰਯੋਗ ਕੀਤਾ ਜਾਵੇ, ਮਤਲਬ ਦਵਾਈਆਂ ਦੂਜੀਆਂ ਨੂੰ ਬਚ ਸਕਦੇ ਤਾਂ ਹੀ ਡੇਅਰੀ ਫਾਰਮ ਕਾਮਯਾਬ ਹੋਣੇ ਆ।
ਹੂੰ ਹੂੰ
ਜੇ ਦਵਾਈਆਂ ਡਾਕਟਰਾਂ ਦੇ ਪੇਸ਼ ਪਏ ਫਿਰ ਤਾਂ ਕੁਛ ਨਹੀਂ ਪੱਲੇ ਪੈਣਾ।
ਹੂੰ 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 ਜੀ ਜੀ। ਅੱਛਾ, ਤੁਸੀਂ ਦੋ ਤਿੰਨ ਸਵਾਲ ਵੀ ਹੈਗੇ ਨੇ ਜਿਹੜੇ ਡਾਕਟਰ ਸਾਹਿਬ ਤੋਂ ਪੁੱਛੇ ਸੀ, ਕੀ ਮਨ 'ਚ ਚੱਲ ਰਿਹਾ ਸੀ ਉਸ ਵੇਲੇ?
ਮਤਲਬ ਇੱਕ ਤਾਂ ਮੈਂ ਪੁੱਛਿਆ ਐਫ ਐਮ ਜਿਹੜੀ ਵੈਕਸੀਨ ਆਪਾਂ ਕਰਦੇ ਹਾਂ, ਉਸ ਬਾਰੇ ਵੀ ਕੋਈ ਦਵਾਈ ਇਹਨਾਂ ਦੀ ਆਈ ਕਿ ਨਹੀਂ ਆਈ ਮਾਰਕੀਟ ਦੇ ਵਿੱਚ?
ਹੂੰ ਹੂੰ
ਹਾਂਜੀ, ਇੱਕ ਵੈਕਸੀਨ ਆਪਾਂ ਨੂੰ ਕਰਨੀ ਪੈਂਦੀ ਹੈ ਨਾ।
ਠੀਕ ਹੈ।
ਤੇ ਦੂਸਰੀ ਕੋਈ ਥਾਣਾ ਥੋਣਾ ਜਿਵੇਂ ਬੰਦ ਹੋ ਜਾਂਦਾ, ਦੁਬਾਰਾ ਚਾਲੂ ਹੋ ਸਕਦਾ ਨਹੀਂਗਾ।
ਠੀਕ ਹੈ, ਠੀਕ ਹੈ।
ਹਾਂਜੀ, ਇਸ
ਜੋਸਨ ਜੀ, ਚਾਲੂ ਹੋ ਸਕਦਾ ਥਣ ਦੁਬਾਰਾ ਤੋਂ?
ਹਾਂ, ਬੜਾ।
ਉਹ ਕਿਵੇਂ ਜੀ?
ਬਸ ਦਵਾਈ ਜਦੋਂ ਸ਼ੁਰੂ ਕਰਨਗੇ ਥਣ ਆਪਣੀ ਕਿਹੜੀ ਪ੍ਰੋਬਲਮ ਕਿਹੜੀ ਸੀ ਆਪਣੀ?
ਕਿਹੜੀ ਦਵਾਈ?
ਜਿਵੇਂ ਥਣ ਮਤਲਬ ਕਿ ਪਿਛਲੇ ਸੂਏ ਬਿਲਕੁਲ ਬੰਦ ਹੋ ਗਿਆ, ਇਸ ਤੋਂ ਨਵੇਂ ਸੂਏ ਤੇ ਚਾਲੂ ਕਰਨਾ।
ਅੱਛਾ ਅੱਛਾ, ਉਹੀ ਆਪਣੀ ਇੱਕ ਨੰਬਰ ਤੇ ਅੱਠ ਨੰਬਰ ਚੱਲੂਗੀ ਰੂਟੀਨ ਦੇ ਵਿੱਚ ਹੀ।
ਅੱਛਾ, ਕਿੰਨੇ ਟਾਈਮ 'ਚ ਫਰਕ ਪੈ ਜੂ?
ਇਹ ਪੰਜ ਤੋਂ ਸੱਤ ਦਿਨ ਲੱਗਣਗੇ ਇਹਨਾਂ ਨੂੰ, ਹੌਲੀ ਹੌਲੀ ਪੰਜ ਸੱਤ ਦਿਨ ਬਾਅਦ ਸ਼ੁਰੂ ਹੋ ਜਾਏਗਾ ਫਰਕ ਪੈਣਾ, ਤੇ ਮੁੜ ਕੇ ਇੱਕ ਤੋਂ ਦੋ ਸ਼ੀਸ਼ੀਆਂ ਜਦੋਂ ਵਰਤਣਗੇ ਤੇ ਦੋ ਤੋਂ ਦੋ ਉਹਨਾਂ ਹੋਰ ਵਰਤਣੀਆਂ ਪੈਣੀਆਂ ਨੇ, ਪਰ ਸਾਰਾ ਕੁਛ ਐ ਸੈੱਟ ਹੋ ਜੂ ਕੰਮ।
ਬਸ। ਅੱਛਾ। ਅੱਛਾ, ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਹੱਲ ਕਰਦੇ ਹੋ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਦੇ ਥਰੂ?
ਸਾਡੇ ਕੋਲੋਂ ਇੱਕ ਨੰਬਰ, ਦੋ ਨੰਬਰ, ਇੱਕ ਨੰਬਰ ਮਸਟੈਚਸ ਵਾਸਤੇ, ਜਿਵੇਂ ਕੋਈ ਲੇਵਾ ਸਖਤ ਹੋ ਗਿਆ, ਹਵਾਨਾ ਸੋਜ ਪੈ ਗਈ, ਹਵਾਨੇ 'ਚ ਗੰਢ ਏ, ਰਸੌਲੀ ਏ, ਤੇ ਇਹਦੇ ਨਾਲ ਆਪਾਂ ਨੂੰ ਇੱਕ ਅੱਠ ਨੰਬਰ ਵੀ ਦੇਣੀ ਪੈਂਦੀ ਹੈ, ਕਿਉਂਕਿ ਇਹ ਦੋਵੇਂ ਦਵਾਈਆਂ ਮਿਕਸ ਹੋਣਗੀਆਂ ਨਾ ਤਾਂ ਰਿਜ਼ਲਟ ਬਹੁਤ ਬੰਪਰ ਮਿਲੇਗਾ ਇਹਦਾ।
ਕਾਹਦੇ ਵਾਸਤੇ ਹੁੰਦੀ ਹੈ ਇੱਕ ਨੰਬਰ? ਠੀਕ ਹੈ, ਠੀਕ ਹੈ,
ਫਿਰ ਦੋ ਨੰਬਰ ਵਾਲੀ ਆ ਗਈ ਜਿਹੜਾ ਪਸ਼ੂ ਬੋਲਦਾ ਨਹੀਂ, ਪਸ਼ੂ ਗੂੰਗਾ ਹੁੰਦਾ, ਉਹਦੇ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ,
ਤਿੰਨ ਨੰਬਰ ਆ ਗਈ ਜਿਹੜਾ ਪਸ਼ੂ ਪਿੱਛਾ ਕੱਢਦਾ, ਪਿੱਛੇ ਵਾਸਤੇ।
ਠੀਕ ਹੈ,
ਉੱਦਾਂ ਦਾ ਚਾਰ ਨੰਬਰ ਦੀ ਅਲੱਗ-ਅਲੱਗ, ਪੰਜ ਨੰਬਰ ਫੀਵਰ ਵਾਸਤੇ ਆ ਗਈ, ਦਸ ਨੰਬਰ ਦੁੱਧ ਵਾਲੀ ਆ ਗਈ, ਉਨੱਤੀ ਨੰਬਰ ਆ ਗਈ, ਛੱਬੀ ਨੰਬਰ ਇਮਿਊਨਿਟੀ ਜਿਹੜੀ ਪਸ਼ੂ ਦੀ ਬਹੁਤ ਵੀਕਨੈਸ ਹੈ ਉਹਦੇ ਵਾਸਤੇ ਆ ਗਈ।
ਠੀਕ ਹੈ, ਠੀਕ ਹੈ। ਜੀ ਜੀ
ਵੀ ਸਾਰੀਆਂ ਦਵਾਈਆਂ ਦਾ ਰੂਟੀਨ ਦੇ ਵਿੱਚ ਹਰ ਦਵਾਈ ਆਪਣੇ ਕੋਲ ਤੁਹਾਨੂੰ ਉਪਲਬਧ ਮਿਲੂਗੀ।
ਜੀ ਜੀ ਜੀ। ਅੱਛਾ, ਤੁਸੀਂ ਕਿਹੜੀ ਨੁਸਖੇ ਦਾ ਸਭ ਤੋਂ ਬੈਸਟ ਰਿਜ਼ਲਟ ਲਿਆ ਰਣਵੀਰ ਜੀ ਇੱਥੇ?
ਹੁਣ ਇੱਕ ਨੰਬਰ ਦਾ ਸਭ ਤੋਂ ਜ਼ਿਆਦਾ ਜਿਹੜਾ ਦੁੱਧ ਤੋਂ ਜੀ, ਜਾਂ ਸਵੇਰੇ ਦਿੱਤਿਆਂ ਸ਼ਾਮ ਨੂੰ ਆਪਣਾ ਰਿਜ਼ਲਟ ਪੂਰਾ ਮਿਲਦਾ ਹੈ।
ਕਿਹਦਾ ਕਿਵੇਂ ਮਤਲਬ?
ਮਤਲਬ ਦਵਾਈ ਆਪ ਤਿੰਨ ਟਾਈਮ ਉਹਨੂੰ ਦਿਹਾੜੀ ਦੇ ਉੱਤੇ ਦਵਾਈ ਦਿੱਤੀ ਜਾਵੇ ਤੇ ਸ਼ਾਮ ਨੂੰ ਜੇ ਸਵੇਰੇ ਨੁਕਸ ਪਿਆ, ਸ਼ਾਮ ਤੱਕ ਸਹੀ ਹੋ ਜਾਏਗਾ।
ਹਾਂਜੀ, ਕੀ ਬਾਤ ਹੈ, ਕਿ ਮਤਲਬ ਡਾਕਟਰ ਦੀ ਲੋੜ ਨਹੀਂ ਹੈਗੀ।
ਹਾਂਜੀ, ਡਾਕਟਰ ਦੀ ਲੋੜ ਨਹੀਂ।
ਤੇ ਜਦੋਂ ਦੇ ਤੁਸੀਂ ਇੱਥੇ ਜੁੜੇ ਹੋ, ਫਿਰ ਡਾਕਟਰ ਤੁਹਾਡੇ ਘਰੇ ਆਉਂਦਾ ਹੈ, ਤੁਹਾਡੀ ਫਾਰਮ 'ਚ ਆਉਂਦਾ?
ਉਹ ਸਿਰਫ ਏ ਆਈ ਕਰਨ ਵਾਸਤੇ ਹੀ, ਹਾਂਜੀ, ਜਾਂ ਚੈਕਿੰਗ ਕਰਨੀ ਹੋਵੇ ਡੰਗਰ ਤਾਂ ਹੀ ਬੁਲਾਈਦਾ, ਵੈਸੇ ਤਾਂ ਨਹੀਂ ਬੁਲਾਈਦਾ।
ਅੱਛਾ, ਨਹੀਂ ਨਹੀਂ।
ਹਾਂਜੀ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਰਣਵੀਰ ਜੀ ਆਪਣਾ ਜਿਹੜਾ ਨੁਸਖਾ ਸਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ ਔਰ ਨੁਸਖਿਆਂ ਬਾਬਤ ਦੱਸਣ ਵਾਸਤੇ। ਸੋ ਇਹ ਸਨ ਰਣਵੀਰ ਜੀ, ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਕਿਸਾਨ ਹੈਗੇ ਨੇ, ਸਹਾਇਕਤਾ ਦੇ ਵਜੋਂ ਡੈਰੀ ਫਾਰਮਿੰਗ ਕਰਦੇ ਨੇ। ਔਰ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਗਿਆਨ ਜੀ ਨਾਲ ਗੱਲਬਾਤ ਕਰਾਈਏ ਕਿ ਕਿਵੇਂ ਉਹਨਾਂ ਦੇ ਹੱਥ ਜਦੋਂ ਤੋਂ ਡਾਕਟਰ ਬੀ ਐਸ ਕੇ ਦੇ ਨੁਸਖੇ ਲੱਗੇ ਨੇ ਤਾਂ ਉਹਨਾਂ ਦੇ ਫਾਰਮ ਦਾ ਜਿਹੜਾ ਅਸੀਂ ਕਹਿ ਲਈਏ ਕਿ ਰੂਪ ਰੇਖਾ ਉਹੀ ਚੇਂਜ ਹੋ ਗਈ ਹੈ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਜਿਹੜੇ ਲੋਕ ਆਪਣੇ ਸਹਾਇਕ ਧੰਦੇ ਯਾਨੀ ਕਿ ਡੈਰੀ ਫਾਰਮਿੰਗ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਨੇ। Kasif Farooqi, Haqeeqat T V Punjabi, Firozpur.